ਦਾ ਨਮੇਰਾ ਸਮਾਨ ਆ ਉਤੋਂ ਮੈਂ ਕਿਹਾ ਮੈਨੂੰ ਉਹਨਾਂ ਦਾ ਮੁੰਡਾ ਮਲਾਜਮ ਆ ਮੈਨੂੰ ਤੂੰ ਮੈਂ ਕੀਆ ਲਾਉਂਦਾ ਵਾ ਹੈ ਮੈਨੂੰ ਆਂਦਾ ਬੀਬਾ ਜੇ ਤੇਰਾ ਇੰਨਾ ਸਮਾਨ ਆ ਤੇ ਤੂੰ ਬਠਿੰਡੇ ਕੀ ਕਰਦੀ ਆ ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਨੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਕਿਰਾਇਆ ਭਰਦੀ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20-25000 ਉਹਦੇ ਤੇ ਲੱਗ ਗਿਆ ਵਾ ਮੇਰੀ ਸੱਸ ਬਿਮਾਰ ਸੀ ਮੈਂ ਉਹਦੇ ਤੇ ਪੈਸੇ ਲਾਏ ਆ ਮੈਂ ਰੰਡੀ ਜਨਾਨੀ ਆ ਮੈਂ ਕਿਰਾਇਆ ਵੀ ਦੇਣਾ ਮੈਂ ਘਰ ਦਾ ਵੀ ਤੋਰਨਾ ਮੈਂ ਆਪਣਾ ਦੇਖਭਾਲ ਰਿਸ਼ਤੇਦਾਰਾਂ ਚ ਵੀ ਕਰਨੀ ਜਾਣਾ ਆਣਾ ਹੈ ਇਹ ਮੇਰੇ ਮੈਨੂੰ ਰਾਮ ਜੀ ਨੇ ਇਹ ਗੱਲ ਕਹੀ ਹੋਈ ਆ ਵੀ ਹਾਂ ਮੈਡਮ ਤੁਹਾਡਾ ਜਿਹੜਾ ਕੋਈ ਸਮਾਨ ਸਮੋਣ ਆ ਕਿਹੜਾ ਵਾ ਤੁਸੀਂ ਬਣਾ ਕੇ ਉਲਟ ਮੇਰੇ ਗਾਲ ਪੈਂਦੇ ਨੇ ਮੇਰੀ ਸੁਣਾਈ ਨਹੀਂ ਹੁੰਦੀ ਉਹ ਮੁਲਾਜ਼ਮ ਨੇ ਮੁਲਾਜ਼ਮਾਂ ਦੀ ਇਹ ਕਰਦੇ ਨੇ ਮੇਰੀ ਰੰਡੀ ਜਨਾਨੀ ਦੀ ਕੋਈ ਸੁਣਾਈ ਨਹੀਂ ਹੁੰਦੀ ਮੈਰਜ ਮੇਰੀ ਮੌਤ ਦੇ ਜੁਮੇ ਔਰ ਇਹ ਹੋਣਗੇ ਮੈਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾਵਾਂਗਾ ਹਲੋ ਸ਼ਸ਼ੀਕਲ ਜੀ ਫੇਰ ਆ ਨਾ ਰਪਿੰਦਰ ਕੌਰ ਆ ਮੈਂ ਦੇਰ ਆ ਬਣਾਣਕ ਦੀ ਰਹਿਣ ਵਾਲੀਆਂ ਮੈਂ ਇੱਥੇ ਰਹਿਸ਼ ਕੀਤੀ ਐ ਅੰਮ੍ਰਿਤਸਰ ਚ ਮੈਂ ਅੰਮ੍ਰਿਤਸਰ ਰਹਿਸ਼ ਕੀਤੀ ਐ ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ ਕਿੰਨੀ ਦੇਰ ਹੋ ਗਈ ਤੁਹਾਨੂੰ ਮੈਨੂੰ ਇੱਥੇ ਅੰਮ੍ਰਿਤਸਰ ਚ ਰਹਿੰਦਿਆਂ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ ਹਾਂਜੀ 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ ਆਪ ਵੀ ਲੱਗੀ ਸੀ ਮੈਂ ਲੋਕਾਂ ਦੇ ਭਾਂਡੇ ਮਾਂਜੇ ਆ ਲੋਕਾਂ ਦਾ ਮੈਂ ਫਲਸ਼ਾ ਸਾਫ ਕੀਤੀਆਂ ਨੇ ਕੱਪੜੇ ਧੋਤੇ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਸਹਮਾਨ ਬਣਾਇਆ ਆਪਣਾ ਮੈਂ ਪਹਿਲਾਂ ਰੈਂਟ ਤੇ ਕਿਤੇ ਹੋਰ ਰਹਿੰਦੀ ਸੀ ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉਹ ਤੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਰੱਖ ਲਿਆ ਰਾਜੇ ਦੇ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ ਉਹਨਾਂ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ ਉਹਨਾਂ ਦੇ ਘਰ ਮੈਂ ਸਮਾਨ ਰੱਖਿਆ ਮੈਂ ਰਹਿੰਦੀ ਸੀ ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੌਰ ਗਈ ਮੇਰਾ ਮੁੰਡਾ ਜਿਹੜਾ ਮਾੜੀ ਸੈਟੀਚ ਬਹਿ ਗਿਆ ਸੀ ਮੈਂ ਉੱਥੋਂ ਬਠਿੰਡੇ ਤੌਰ ਗਈ ਇਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਏ ਮੈਂ ਪਉਂਦੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਮਾ ਹੋ ਜਾਣਾ ਕੇਵਲ ਕੋਈ ਘਰ ਚ ਮੁਸ਼ਕਲ ਆ ਜਾਣੀ ਤੇ ਮੇਰੇ ਬੇਟੇ ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਰਾਇਆ ਜੁੜ ਗਿਆ 2 ਮਹੀਨਿਆਂ ਦਾ 3 ਮਹੀਨਿਆਂ ਦਾ ਮੇਰੇ ਕਰਾਇਆ ਮੇਰੇ ਬੇਟੇ ਨੇ ਪਾਇਆ ਵਾ ਉਹ ਸਾਡੇ ਕੋਲ ਸਾਰੇ ਸਬੂਤ ਪਏ ਨੇ ਉਤੋਂ ਬਾਅਦ ਜਿਹੜਾ ਮੈਂ ਕਰਾਇਆ ਦਿੱਤਾ ਵਾ 2 ਮਹੀਨਿਆਂ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਨੇ ਮੈਨੂੰ ਹੋਣ ਲਾਇਆ ਵਾ ਪੰਜਵੇਂ ਮਹੀਨੇ ਦੀ 3 ਤਰੀਕ ਨੂੰ ਮੈਨੂੰ ਫੋਨ ਲਾਇਆ ਕਿ ਮਨਜੀਤ ਚਾਹੇ ਤੇ ਸਾਨੂੰ ਰਪਿੰਦਰ ਕਰਾਇਆ ਦੇ ਨਹੀਂ ਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਆਖ ਦਿੰਨੇ ਆ ਮੈਂ ਕਿਹਾ ਵੀ ਕੋਈ ਗੱਲ ਨਹੀਂ ਮਾਲਕ ਮਕਾਨ ਇਦਾਂ ਹੀ ਕਰਦੇ ਹੁੰਦੇ ਆ ਇੱਧੇ ਸੜੀ ਸਮਾਨ ਕਿਹੜਾ ਕੱਢ ਦੇਣਗੇ ਮੈਂ ਇਹਨਾਂ ਨੂੰ ਕਹ ਤੇਰੀ ਮੰਮਾ ਨਾਲ ਗੱਲ ਹੋਈ ਆ ਮੈਂ ਕਿਹਾ ਦੀਦੀ ਮੇਰਾ ਸਮਾਨ ਨਾ ਕੱਢਿਓ ਤੁਸੀਂ ਇਦਾਂ ਕਰੋ ਮੇਰਾ 13000 ਦਾ ਕੂਲਰ ਆ ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ ਤੇ ਰੱਖ ਲਿਓ ਮੈਂ ਜਦੋਂ ਆਉਂਗੀ ਐਸ 7 ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ 6 ਮਹੀਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਾਰ ਵੇਚ ਦਿੱਤਾ ਹੋਇਆ ਵਾ ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਤੁਸੀਂ ਹਾਂ ਹਾਂਜੀ ਮੇਰੇ ਕੋਲ ਹੈਗੇ ਨੇ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਦੇ ਤੁਸੀਂ ਹਾਂਜੀ ਮੈਂ ਕੀਤੀ ਮੇਰੀ ਸੁਣਾਈ ਨਹੀਂ ਹੋਣੀ ਕੀ ਮੰਕੀ ਕਰਦੇ ਆ ਜੀ ਮੈਂ ਮੈਂ ਮੰਗ ਇਹ ਕਰਦੀ ਆ ਮੈਨੂੰ ਇਨਸਾਫ ਮਿਲ ਜAVE ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾਂ ੱਟਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਖਾ ਸਾ ਕਿੱਥੇ ਕਿੱਥੇ ਪਾਈਆਂ ਸੀ ਮੈਂ ਦਰਖਾਸਤ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ ਸੇਮ ਸਿੰਘ ਸਾਹਿਬ ਜੀ ਨੂੰ ਪਾਈਆਂ ਨੇ ਮੈਨੂੰ ਪਤਾ ਸੇਮ ਸਿੰਘ ਸਾਹਿਬ ਜੀ ਗਰੀਬਾਂ ਦੀ ਮਾਇਤ ਕਰਦੇ ਨੇ ਮੇਰੇ ਉਹਨਾਂ ਗਾੜੀ ਹੱਥ ਜੋੜ ਕੇ ਦਰਖਾਸਤ ਵੀ ਮੇਰੀ ਮਾਇਤ ਗਰੀਬਣੀ ਦੀ ਕੀਤੀ ਜਾ ਮੇਰ ਨਾਲ ਧੋਖੇ ਬਾਜੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੈਂ ਉਹਨਾਂ ਦੇ ਘਰ ਗਏ ਹਾਂ ਮੈਂ ਕੱਲ ਉਹਨਾਂ ਦੇ ਘ ਈਆ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸਮਾਨ ਮੈਨੂੰ ਦਿੱਤਾ ਜਾਏ ਉਹ ਗਾੜੀਆਂ ਮੇਰੇ ਨੂੰ ਸੱਸ ਮੇਰੇ ਗੱਲ ਪੈਂਦੀਆਂ ਨੇ ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ ਤੇਰਾ ਕੋਈ ਸਮਾਨ ਨਹੀਂ ਅਸੀਂ ਸਾਰਾ ਵੇਚ ਦਿੱਤਾ ਤੈਨੂੰ 6 ਮਹੀਨੇ ਬਾਅਦ ਚੇਤਾ ਆ ਗਿਆ ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ ਤੇ ਮੇਰੇ ਪੰਜਵੇਂ ਮਹੀਨੇ ਦੀ ਤਿੰਨ ਤਰੀਕ ਤੇ ਮੇਰੀ ਗੱਲ ਹੋਈ ਆ ਸਾਰਾ ਸਾਰਾ ਕੁਝ ਮੁਕਰਦੇ ਜਾਂਦੇ ਆ ਮੈਨੂੰ ਅਨਸਾਫ਼ ਚਾਹੀਦਾ ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ ਮੇਰੇ ਥਾਣੇ ਦੇ ਵਿੱਚ ਸਾ ਮਲਾਜਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨ ਦੇ ਜਿਹੜੇ ਥਾਣੇ ਤੁਸੀਂ ਕੰਪਲੇਂਟਾ ਦਿੱਤੀਆਂ ਜੀ ਮੈਂ ਆਸਾ ਤੋਂ ਥਾਣੇ ਚ ਕੰਪਲੇਂਟ ਦਿੱਤੀ ਆ ਮੇਰੀ ਕੋਈ ਸੁਣਾਈ ਨਹੀਂ ਹੋਈ ਉਲਟ ਮੈਨੂੰ ਰਾਮ ਮੁਨਸੀ ਆ ਥਾਣੇਦਾਰਾ ਕੁਛ ਵੀ ਆ ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ ਮੇਰਾ ਕਿਹੜਾ ਤੇਰਾ ਸਮਾਨ ਆ ਜਿੱਥੇ ਕੋਈ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ ਕੀ ਸਮਝਦੇ ਪਹੁੰਚ ਵਾਲੇ ਦੀ ਸੁਣਵਾਈ ਜਾਂਦੇ ਜਿਹੜਾ ਮਾੜੇ ਬੰਦੇ ਦੀ ਸੁਣਵਾਈ ਮੇਰੀ ਮਾੜੀ ਦੀ ਰੰਡੀ ਜੀ ਨਾਨੀ ਦੀ ਮੇਰੀ ਸੁਣਾਈ ਨਹੀਂ ਹੋਉਂਦੀ ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ ਆਪ ਚਾਹੀਦਾ ਨਾਲ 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 ਕਲਵਿੰਦਰ ਕੋ ਹਾਦੀ ਕਿਥੋਂ ਰਹਿ ਰਹੇ ਨੇ ਕੀ ਮਸਲਾ ਸਾਰਾ ਪਾਲੀਆਂ ਦੇ ਰਹਿਣ ਵਾਲੇ ਮੇਰੀ ਭੈਣ ਵੱਡੀ ਹਾਦੀ ਕੀ ਮਸਲਾ ਸਾਰਾ ਦੱਸ ਮਸਲਾ ਇਹ ਵੇ ਵੀ ਇਹ ਚਾਰੇ ਉਹਨਾਂ ਨੇ ਜਦੋਂ ਉਹਨਾਂ ਨੇ ਕਰਾਇਆ ਮੰਗਣਾ ਨਾ ਚਲੋ ਪਾ ਦੇਣਾ ਸਾਨੂੰ ਵੀ ਪਤਾ ਵਾ ਪਰ ਉਹਨਾਂ ਨੇ ਇਸ ਟਾਈਮ ਤੇ ਇਹਦੀ ਕੋਈ ਸੁਣ ਨਹੀਂ دیا ਹੈਗਾ ਇਹ ਕੱਲੀ ਅਸੀਂ ਇੱਥੇ ਕੋਈ ਬੰਦਾ ਨਹੀਂ ਚੜ੍ਹਦੇ ਹੈਗਾ ਠੀਕ ਹੈ ਮੇਰੀ ਭੈਣ ਆ ਠੀਕ ਹੈ ਤੇ ਇਹ ਚਾਰੇ ਉਹਨਾਂ ਦੇ ਘਰ ਜਾਂਦੇ ਆ ਗੋਡੇ ਗੱਲ ਪੈਂਦੇ ਨੇ ਠੀਕ ਹੈ ਕਿੰਨੇ ਸਾਲ ਤੋਂ ਰਹਿੰਦੇ ਪਏ ਸੀ ਉਹ ਮਕਾਨ ਦੇ ਵਿੱਚ ਡੇਢ ਸਾਲ ਹੋ ਗਿਆ ਜੀ ਹਾਂਜੀ ਤੇ ਇਹ ਵਾ ਵੀ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾਂ ਲਿਖਾਉਣਾ ਥਾਣੇ ਦੇ ਵਿੱਚ ਨਹੀਂ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਨਹੀਂ ਕਰ ਨਹੀਂ ਕਰਦੇ ਹਾਂ ਜੀ ਸਮੇਂ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਸੁਣਵਾਈ ਹਾਂ ਮਾੜੇ ਬੰਦੇ ਦੀ ਸੁਣਾਈ ਨਹੀਂ ਹਾਂ ਜੀ ਸੁਣਾਈ ਹੁੰਦੀ ਵਿੱਚ ਹਾਂ ਜੀ ਇਹ ਵੀ ਹੁਣ ਮਾੜੀ ਆ ਇਹਦੀ ਹੋਣੀ ਚਾਹੀਦੀ ਸੁਣਾਈ ਠੀਕ ਹੈ ਨਾ ਆ ਤਾਂ ਵੀ ਅਸੀਂ ਇਹਨਾਂ ਤੇ ਪਰਚਾ ਕਰਾ ਦੇਣਾ ਜੀ ਉਹ ਨਾਮ ਦੱਸੋ ਪਈਆ ਜੀ ਇਹਨਾਂ ਦਾ ਪਰਿਵਾਰ ਦੇ ਨਾਲ ਤੁਸੀਂ ਆਇਓ ਕੀ ਮਸਲਾ ਹੈ ਮੈਂ ਸ਼ਕਤੀ ਕਲਿਆਣ ਜੀ ਸਮਾਜ ਦਾ ਸੇਵਾਦਾਰ ਬਾਜੀ ਤੇ ਵਾਰਡ ਨੰਬਰ 12 ਤੋਂ ਮੇਰੇ ਕੋ ਇੱਕ ਮੇਰੀ ਭੈਣ ਆਈ ਆ ਮੇਰਾ ਪਰਿਵਾਰ ਕਿ ਜਿੰਨਾ ਕਿ ਕਰਾਏ ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ ਕੋਈ ਆਪਣੇ ਮਲਾਇਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ ਰਾਜਾ ਜੀ ਉਹਨਾਂ ਦਾ ਨਾਮ ਆ ਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਸੀਗੀ ਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਤੇ ਚਲ ਗਈ ਹੀ ਇੱਕ ਦੋ ਦਿਨ ਦੇ ਬਾਹਰ ਚਲ ਗਈ ਥੋੜੇ ਦੇ ਨਾਲ ਹੀ ਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ Google Pay ਕੀਤਾ ਵਾ ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ Google Pay ਕੀਤਾ ਵਾ ਮਨਜੀਤ ਕੋਰ ਜੀ ਨੂੰ ਮਨਦੀਪ ਕੋਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ Google Pay ਕੀਤਾ ਵਾ ਪਰ ਕਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬੰਦਾ ਸੀ ਵਿਚਾਰੀ ਭੈਣ ਦਾ ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ ਇਹ ਗਲਤ ਗੱਲ ਆ ਉਹ ਵਿਚਾਰੇ ਗਰੀਬ ਪਰਿਵਾਰ ਆ ਜਿਨੇ ਮਿਹਨਤ ਕਰਕੇ ਉਹ ਘਰਾਂ ਚ ਕੰਮ ਕਰਦੀ ਆ ਵਿਚਾਰੀ ਭੈਣ ਹੈ ਹਨਾ ਤੇ ਉਹਨਾਂ ਦੇ ਹਸਬੰਡ ਵੀ ਨਹੀਂ ਆ ਗਏ ਪਤੀ ਵੀ ਨਹੀਂ ਹੈਗੇ ਤੇ ਬੱਚੇ ਵੀ ਇਹਨਾਂ ਦੇ ਬਾਹਰ ਆ ਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ ਤੇ ਅੰਨਣ ਕੀ ਕੀਤਾ ਵਾ ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਰਾਇਆ ਵੀ ਪੇ ਕਰਤਾ ਇਹਨਾਂ ਨੇ ਕਰਾਇਆ ਵੀ ਪੇ ਕਰਤਾ ਵਾ ਪਰ ਕੀ ਹੋਇਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ ਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਹਦੇ ਕਿੱਡੇ ਬੁਰੇ ਹਲਾਤਾ ਮਕਾਨ ਬਣਾ ਲ ਗਿਆ ਘਰ ਬਣਾ ਲ ਗਿਆ ਬੰਦੇ ਦਾ ਜੀਵਨ ਲੱਗ ਜਾਂਦਾ ਵਾ ਜੀ ਹਲੋ ਇਨਸਾਫ ਇਨਸਾਫ ਨਾ ਮਿਲੇ ਇਨਸਾਫ ਨਾ ਮਿਲੇਗਾ ਆਪਾਂ ਕੋਈ ਨਾ ਕੋਈ ਕਾਰਵਾਈ ਤੇ ਫਿਰ ਕਰਾਂਗੇ ਜੀ ਕੋਈ ਨਾ ਕੋਈ ਕੀ ਸਮਝਦੇ ਹੋ ਕਿ ਮਾਰੇ ਬੰਦੇ ਦੀ ਸੁਣਵਾਈ ਨਹੀਂ ਉੱਚੇ ਬੰਦੇ ਦੀ ਸੁਣਵਾਈ ਹੁੰਦੀ ਹੈ ਦੇਖੋ ਜੀ ਪਹਿਲੇ ਤੇ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ ਕੋਈ ਲਾਈਨ ਆਰਡਰ ਮੈਂਟੇਨ ਨਹੀਂ ਹੋ ਰਿਹਾ ਇਹਨਾਂ ਕੋਲ ਕੋਈ ਕੰਮ ਨਹੀਂ ਹੋ ਰਿਹਾ ਤੇ ਗਰੀਬਾਂ ਦੇ ਤੇ ਹੱਕ 'ਚ ਇਹ ਸਰਕਾਰ ਵੈਸੇ ਵੀ ਨਹੀਂ ਆ ਗਈ ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ ਅਸੀਂ ਨੂੰ ਵਿਸ਼ਵਾਸ ਦਿਵਾਨੇ ਆ ਅਸੀਂ ਆਪਣੀ ਪਾਰਟੀ ਵੱਲੋਂ ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜੋ ਕੁਝ ਵੀ ਹੋਏਗਾ ਇਹਦਾ ਜਿੰਨਾ ਸਮਾਨ ਬੰਦਾ ਆਪਾਂ ਵਾਪਸ ਲਵਾਵਾਂਗੇ ਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤੇ ਉਹਨਾਂ ਦੇ ਤੇੜੀ ਬੰਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਪਰਚਾ ਦਰਜ ਕਰਾਵਾਂਗੇ ਮਾਮਲਾ ਜੀ ਰਕਿੰਦਰ ਜੀ ਰਕਿੰਦਰਪੁਰ ਆ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕਾਨ ਲੈ ਕੇ ਤੇ ਲੋਗ ਲਾ ਕੇ ਤੇ ਆ ਬਿਠੰਡੇ ਚਲ ਗਈ ਸੀ ਇਹ 6 ਮਹੀਨੇ ਬਾਅਦ ਆਈ ਆ ਆਣ ਕੇ ਤੇ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ 20 ਤਰੀਕ ਨੂੰ ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਲੰਬਾਰੀ ਤੇ ਕੂਲਰ ਸੀ ਤੇ ਦੋਨਾਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ ਦੋਨਾਂ ਧਿਰਾਂ ਦੀ ਆ ਆਪਣਾ ਗੱਲਬਾਤ ਸੁਣੀ ਗਈਆਂ ਉਹਨਾਂ ਨੇ 3 ਦਿਨ ਦਾ ਰਪਿੰਦਰਜੀਤ ਗੌਰ ਨੇ ਫੇਰ ਗਾਂ ਅੱਗੇ ਟਾਈਮ ਲੈ ਲਿਆ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ ਸਰ ਉਹ ਕਹਿੰਦੀ ਕੋਈ ਨਹੀਂ ਕਰਦੇ ਪੁਲਿਸ ਵਾਲੇ ਸੁਣਵਾਈ ਨਹੀਂ ਮੇਰੀ ਨਹੀਂ ਜੀ ਉਹਨਾਂ ਨੇ ਕੱਲ ਦਰਖਾਸਤ ਹੀ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨਾਲ ਟਾਈਮ ਦੇ ਕੇ ਤਾਂ ਐਸੀ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਹਤਵਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ ਸਰ ਉਹਨੇ ਕਿਹਾ ਜੇ ਮੇਰਾ ਮਸਲਾ ਹੋਣਾ ਹੈ ਤਾਂ ਮੈਂ ਉਹਨਾਂ ਨੂੰ ਅਜ਼ਾਮ ਜਾਵਾਂਗਾ ਕੁਝ ਕਰ ਲੈ ਨਹੀਂ ਜੀ ਮਸਲਾ ਨਾ ਹਾਲ ਹੋਣ ਵਾਲੀ ਕਿਹੜੀ ਗੱਲ ਹੈ ਉਹ ਵੀ ਆਪਣਾ ਦੱਤ ਸਾਹਮਣੇ ਆਉਂਗਾ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ ਇਹ ਬੰਦਾ ਜੀ ਬ੍ਰੇਮ ਲਾਇਟ ਤਾਲਾ ਤੋੜ ਕੇ ਗਿਆ ਤਾਲਾ ਦੇਖੋ ਜੀ 6 ਮਹੀਨੇ ਉਹ ਚੱਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਆਉਂਦੇ ਨਹੀਂ ਸੀ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਹੋ ਸਕਦਾ ਤਾਲੇ ਤੋੜਿਆ ਹੋਵੇ ਪਰ ਉਹ ਕੁਟਪਦਾਨ ਨੂੰ ਉਹਨਾਂ ਨੂੰ ਦਰਖਾਸਤ ਦੇਣੀ ਪਾਦੀ ਚਲ ਤਖਾਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਸਹੀ ਕਰ ਰਹੇ ਆ ਕਿ ਤੁਸੀਂ ਕਿਉਂ ਤਾਲਾ ਤੋੜਿਆ ਵਾ ਉਹਦੀ ਮਾਤ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਈ ਪਰਮਜੀਤ ਗੌਰ ਨੂੰ ਉਹ ਕਹਿੰਦੀ ਨਹੀਂ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ ਪਹਿਲੇ ਟੁੱਟਾ ਸੀ ਪਰ ਸਾਡੇ ਕੋਲ ਇੱਕ ਵੀਡੀਓ ਆਈ ਆ ਵੀਡੀਓ ਵਿੱਚ ਇਹਨਾਂ ਦੇ ਬੇਟੇ ਨਾਲ ਗੱਲਬਾਤ ਹੋ ਰਹੀ ਆ ਤੇ ਬੇਟਾ ਕਹਿੰਦਾ ਜੀ ਆਪਣਾ 2000 ਰੁਪਏ ਸਾਨੂੰ ਦੇ ਦੋ ਤੁਹਾਡਾ ਕਰਾਇਆ ਬੰਦਾ ਨਹੀਂ ਆਪਣਾ ਸਮਾਨ ਚਲੋ ਜੋ ਵੀ ਉਹਨਾਂ ਦਾ ਲੈਣ ਦੇਣਾ ਕਿਰਾਇਆ ਤੇ ਇੱਕ ਦੂਜੇ ਦਾ ਲੈਣ ਦੇਣਾ ਜੋ ਵੀ ਹੈਗਾ ਬਣਦਾ ਉਹ ਦਿਹਾੜਾ ਬਣਦਾ ਜੀ